ਮੁੱਖ ਮੰਤਰੀ ਮਾਨ ਦੇ ਵੱਲੋਂ ਸੁਨੀਲ ਜਾਖੜ ਤੇ ਤਿੱਖਾ ਹਮਲਾ ਬੋਲਿਆ ਗਿਆ ਹੈ। ਮੁੱਖ ਮੰਤਰੀ ਮਾਨ ਨੇ ਕਿਹਾ ਕਿ ਅੱਜਕੱਲ੍ਹ ਜਿਸ ਪਾਰਟੀ ਦੇ ਵਿੱਚ ਹੋ ਉਸ ਦੀ ਫਿਕਰ ਕਰੋ, ਪੱਤਰਕਾਰਾਂ ਨੂੰ ਦੱਸਿਆ ਕਰੋ ਕਿਹੜੀ ਪਾਰਟੀ ਵੱਲੋਂ ਬੋਲ ਰਹੇ ਹੋ। ਕਾਂਗਰਸ ਦੇ ਵੱਲੋਂ ਰਾਜ ਕੀਤਾ, ਭਾਜਪਾ ਦੇ ਪ੍ਰਧਾਨ ਬਣੇ, ਅਕਾਲੀ ਦਲ ਦੇ ਨਾਲ ਹੁਣ ਗੱਠਜੋੜ ਦੀ ਗੱਲ ਕਰ ਰਹੇ ਹੋ। ਮੁੱਖ ਮੰਤਰੀ ਮਾਨ ਨੇ ਸੁਨੀਲ ਜਾਖੜ ਤੇ ਦਰਅਸਲ ਵੱਡਾ ਹਮਲਾ ਬੋਲਿਆ। ਮੁੱਖ ਮੰਤਰੀ ਮਾਨ ਨੇ ਕਿਹਾ ਕਿ ਜਾਖੜ ਸਾਹਿਬ ਪੰਜਾਬ ਦੇ ਲੋਕਾਂ ਨੂੰ ਕੀ ਸਮਝਦੇ ਹੋ, ਕਦੇ ਮਰ ਚਿੜੀਏ ਕਦੇ ਜਿਉਂ ਚਿੜੀਏ, ਜਵਾਬ ਦਿਓ। ਮੁੱਖ ਮੰਤਰੀ ਮਾਨ ਦੇ ਵੱਲੋਂ ਸੁਨੀਲ ਜਾਖੜ ਤੇ ਦਰਅਸਲ ਵੱਡਾ ਹਮਲਾ ਬੋਲਿਆ ਗਿਆ, ਕਿਉਂਕਿ ਸੁਨੀਲ ਜਾਖੜ ਦੇ ਵੱਲੋਂ news18 Punjab ਦੇ ਨਾਲ ਗੱਲਬਾਤ ਕਰਦਿਆਂ ਵੱਡਾ ਦਾਅਵਾ ਕੀਤਾ ਗਿਆ ਕਿ ਦਿੱਲੀ ਦੇ ਵਿੱਚ ਜਿਹੜੀ ਕਿ ਕਾਂਗਰਸ ਤੇ ਆਮ ਆਦਮੀ ਪਾਰਟੀ ਲੀਡਰਸ਼ਿਪ ਦੀ ਜਿਹੜੀ ਕਿ ਮੀਟਿੰਗ ਹੋਈ, ਉਸ ਦੇ ਵਿੱਚ ਇਸ ਗੱਲ ਦਾ ਜ਼ਿਕਰ ਹੋਇਆ ਕਿ ਜਿਹੜੇ ਪਹਿਲਾਂ ਅੱਠ ਉਮੀਦਵਾਰ ਐਲਾਨੇ ਗਏ ਨੇ ਉਸ ਦੀ ਰਿਪੋਰਟ ਸਹੀ ਨਹੀਂ ਹੈ ਤੇ ਇਸ ਕਰਕੇ ਉਮੀਦਵਾਰ ਬਦਲੇ ਜਾ ਸਕਦੇ ਨੇ। ਇਹ ਵੱਡਾ ਦਾਅਵਾ ਜਿਹੜਾ ਸੁਨੀਲ ਜਾਖੜ ਦੇ ਵੱਲੋਂ ਕੀਤਾ ਗਿਆ ਤੇ ਉਸ ਤੋਂ ਬਾਅਦ ਚ ਮੁੱਖ ਮੰਤਰੀ ਮਾਨ ਨੇ ਟਵੀਟ ਕਰਦੇ ਹੋਏ ਤਿੱਖਾ ਹਮਲਾ ਬੋਲਿਆ ਪੰਜਾਬ ਭਾਜਪਾ ਦੇ ਪ੍ਰਧਾਨ ਸੁਨੀਲ ਜਾਖੜ ਤੇ। ਮੁੱਖ ਮੰਤਰੀ ਭਗਵੰਤ ਮਾਨ ਨੇ ਟਵੀਟ ਕਰਦੇ ਲਿਖਿਆ ਕਿ ਜਾਖੜ ਸਾਹਿਬ ਜਿਸ ਪਾਰਟੀ ਦੇ ਵਿੱਚ ਅੱਜਕੱਲ੍ਹ ਹੋ ਉਸ ਦੀ ਫਿਕਰ ਕਰੋ, ਨਾਲੇ ਪੱਤਰਕਾਰਾਂ ਨੂੰ ਦੱਸ ਦਿਆ ਕਰੋ ਕਿ ਮੈਂ ਕਿਹੜੀ ਪਾਰਟੀ ਵੱਲੋਂ ਬੋਲ ਰਿਹਾ ਹਾਂ। ਕਾਂਗਰਸ ਦੇ ਵੱਲੋਂ ਰਾਜ, ਭਾਜਪਾ ਦੇ ਪ੍ਰਧਾਨ ਤੇ ਅਕਾਲੀ ਦਲ ਨੂੰ ਗੱਠਜੋੜ ਦਾ ਸੱਦਾ। ਸਾਹਿਬ ਜੀ ਤੁਸੀਂ ਮੇਰੇ ਪੰਜਾਬ ਦੇ ਲੋਕਾਂ ਨੂੰ ਕੀ ਸਮਝਦੇ ਹੋ, ਕਦੇ ਮਰ ਜਾ ਚਿੜੀਏ ਕਦੇ ਜਿਉਂ ਜਾ ਚਿੜੀਏ, ਜਵਾਬ ਦਿਓ। ਇਹ ਤਿੱਖਾ ਹਮਲਾ ਮੁੱਖ ਮੰਤਰੀ ਮਾਨ ਦੇ ਵੱਲੋਂ ਸੁਨੀਲ ਜਾਖੜ ਤੇ ਬੋਲਿਆ ਗਿਆ। ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਵਿਜੇਪਾਲ ਸਿੰਘ ਬਰਾੜ ਜੁੜ ਚੁੱਕੇ ਨੇ। ਵਿਜੇ, ਤਿੱਖਾ ਹਮਲਾ ਜੇ ਪਹਿਲਾਂ news18 Punjab ਤੇ ਸੁਨੀਲ ਜਾਖੜ ਵੱਡਾ ਦਾਅਵਾ ਕਰਦੇ ਨੇ, ਹੁਣ ਮੁੱਖ ਮੰਤਰੀ ਮਾਨ ਦੇ ਵੱਲੋਂ ਤਿੱਖਾ ਨਿਸ਼ਾਨਾ ਸਾਧਿਆ ਗਿਆ।
ਬਿਲਕੁਲ ਪਰਮਿੰਦਰ, ਦੇਖੋ, ਕਿਉਂਕਿ ਇੱਕ ਚੀਜ਼ ਤੇ ਬੜੀ ਸਪਸ਼ਟ ਹੈ ਕਿ ਹੁਣ ਸਿਆਸਤ ਦੇ ਵਿੱਚ ਜਿਸ ਤਰੀਕੇ ਦਾ ਸਵਾਲ ਆਉਂਦਾ ਉਸੇ ਤਰੀਕੇ ਦੇ ਜਵਾਬ ਆਉਂਦੇ ਆ, ਜਾਂ ਕਹੀਏ ਕਿ ਆਪਾਂ ਇਹ ਜਿਹੜੀ ਬਿਆਨਬਾਜ਼ੀ ਹੈ ਇਹ ਕਾਫੀ ਗਰਮਾ ਗਈ ਹੈ, ਕਿਉਂਕਿ ਲੋਕ ਸਭਾ ਚੋਣਾਂ ਦਾ ਜਦੋਂ ਐਲਾਨ ਹੋ ਗਿਆ ਤੇ ਐਲਾਨ ਹੋਣ ਤੋਂ ਬਾਅਦ ਤਾਂ ਇਹ ਚੀਜ਼ਾਂ ਸੁਭਾਵਿਕ ਹੁੰਦੀਆਂ ਕਿ ਬਹੁਤ ਜ਼ਿਆਦਾ ਉਸ ਅੰਦਾਜ਼ ਦੇ ਵਿੱਚ ਸਾਹਮਣੇ ਆ ਜਾਂਦੀਆਂ ਜਿਸ ਤਰੀਕੇ ਨਾਲ ਲੋਕਾਂ ਦੇ ਵਿੱਚ ਜਾਣੀਆਂ ਨੇ।
ਹੂੰ
ਜੇ ਸੀਐਮ ਭਗਵੰਤ ਮਾਨ ਹੋਰਾਂ ਦੀ ਗੱਲ ਕਰੀਏ ਤਾਂ ਪਿਛਲੇ ਦਿਨੀ ਵਿਧਾਨ ਸਭਾ ਦੇ ਵਿੱਚ ਜਿਸ ਤਰੀਕੇ ਨਾਲ ਜੋ ਤਲਖੀ ਹੋਈ ਸੀ, ਜਿਸ ਵੇਲੇ ਪ੍ਰਤਾਪ ਸਿੰਘ ਬਾਜਵਾ ਜਾਂ ਹੋਰ ਆਗੂ ਜਿਹੜੇ ਉਸ ਵੇਲੇ ਸ਼ੋਰ ਸ਼ਰਾਬਾ ਕਰ ਰਹੇ ਸੀ ਸਦਨ ਦੇ ਵਿੱਚ, ਉਹਨਾਂ ਨੂੰ ਜਿਸ ਤਰੀਕੇ ਨਾਲ ਸੀਐਮ ਭਗਵੰਤ ਮਾਨ ਨੇ ਜਵਾਬ ਦਿੱਤਾ, ਉਸ ਤੋਂ ਇੱਕ ਚੀਜ਼ ਤੇ ਬੜੀ ਸਪਸ਼ਟ ਹੈ ਕਿ ਅਗਲੇ ਦਿਨਾਂ ਦੇ ਵਿੱਚ ਜਦੋਂ ਵੀ ਚੋਣ ਪ੍ਰਚਾਰ ਦੇ ਵਿੱਚ ਜਾਣਾ ਹੈ ਪਾਰਟੀ ਨੇ, ਜਿਸ ਦੀ ਰਸਮੀ ਸ਼ੁਰੂਆਤ ਹੋ ਚੁੱਕੀ ਹੈ, ਆਪਣੇ ਉਮੀਦਵਾਰ ਐਲਾਨ ਦਿੱਤੇ ਨੇ, ਸੋ ਜਵਾਬ ਉਸੇ ਤਰੀਕੇ ਨਾਲ ਹੀ ਤਿੱਖੇ ਸ਼ਬਦਾਂ ਦੇ ਵਿੱਚ ਆਉਣਗੇ। ਔਰ ਇਹੀ ਚੀਜ਼ ਇਹ ਜਿਹੜਾ ਟਵੀਟ ਹੈ ਸੀਐਮ ਭਗਵੰਤ ਮਾਨ ਹੋਰਾਂ ਦਾ, ਇਹ ਸ਼ੋਅ ਕਰਦਾ ਹੈ, ਕਿਉਂਕਿ ਅੱਜ ਹੀ ਸੁਨੀਲ ਜਾਖੜ ਨੇ ਇਹ ਬਿਆਨ ਦਿੱਤਾ ਸੀ ਕਿ ਆਮ ਆਦਮੀ ਪਾਰਟੀ ਆਪਣੇ ਉਮੀਦਵਾਰ ਬਦਲ ਸਕਦੀ ਹੈ ਜਾਂ ਹਲੇ ਕਾਂਗਰਸ ਦੇ ਨਾਲ ਗੱਠਜੋੜ ਦੀਆਂ ਵਿੱਚ ਸਰਗੋਸ਼ੀਆਂ ਚੱਲ ਰਹੀਆਂ ਨੇ ਤੇ ਇਸ ਚੱਕਰ ਦੇ ਵਿੱਚ ਉਮੀਦਵਾਰ ਬਦਲੇ ਜਾ ਸਕਦੇ ਨੇ।
ਹੂੰ
ਸੋ ਕਿਉਂਕਿ ਸੁਨੀਲ ਜਾਖੜ ਇਸ ਵੇਲੇ ਪੰਜਾਬ ਬੀਜੇਪੀ ਦੇ ਪ੍ਰਧਾਨ ਨੇ ਔਰ ਉਹਨਾਂ ਵੱਲੋਂ ਆਮ ਆਦਮੀ ਪਾਰਟੀ ਜਾਂ ਕਾਂਗਰਸ ਦੇ ਗੱਠਜੋੜ ਬਾਰੇ ਟਿੱਪਣੀ ਕੀਤੀ ਗਈ ਹੈ, ਤਾਂ ਉਸੇ ਦਾ ਸੀਐਮ ਨੇ ਇਸ ਟਵੀਟ ਦੇ ਜ਼ਰੀਏ ਜਵਾਬ ਦਿੱਤਾ ਹੈ।
ਜੀ।
ਔਰ ਇਸ ਦੇ ਵਿੱਚ ਉਹਨਾਂ ਨੇ ਲਿਖਿਆ ਹੈ ਕਿ ਕਾਂਗਰਸ ਵੱਲੋਂ ਤੁਸੀਂ ਰਾਜ ਕੀਤਾ, ਕਿ ਜਿੰਨਾ ਚਿਰ ਕਾਂਗਰਸ ਦੀ ਸੱਤਾ ਰਹੀ ਹੈ, ਓਨਾ ਚਿਰ ਸੁਨੀਲ ਜਾਖੜ ਕਾਂਗਰਸ ਦੇ ਵਿੱਚ ਸੀ ਸਤਾਰਾਂ ਤੋਂ ਬਾਈ ਤੱਕ, ਜਾਂ ਸ਼ੁਰੂ ਤੋਂ ਕਾਂਗਰਸ ਦੇ ਵਿੱਚ ਚੱਲੇ ਆ ਰਹੇ ਆ, ਪਰ ਉਸ ਤੋਂ ਬਾਅਦ ਬੀਜੇਪੀ 'ਚ ਸ਼ਾਮਿਲ ਹੋਏ, ਉਸਦੇ ਪ੍ਰਧਾਨ ਬਣ ਗਏ।
ਹੂੰ
ਔਰ ਪਿਛਲੇ ਦਿਨੀ ਉਹਨਾਂ ਨੇ ਬਿਆਨ ਦਿੱਤਾ ਕਿ ਅਕਾਲੀ ਦਲ ਦਾ ਮਜ਼ਬੂਤ ਹੋਣਾ ਜ਼ਰੂਰੀ ਹੈ ਜਾਂ ਅਕਾਲੀ ਦਲ ਦੇ ਨਾਲ ਗੱਠਜੋੜ ਬੜਾ ਜ਼ਰੂਰੀ ਹੈ। ਸੋ ਇਹਨਾਂ ਸਾਰੇ ਬਿਆਨਾਂ ਨੂੰ ਇਕੱਠਾ ਕਰਕੇ ਸੀਐਮ ਵੱਲੋਂ ਇਹ ਟਵੀਟ ਕੀਤਾ ਗਿਆ, ਜਾਂ ਕਹੀਏ ਕਿ ਇਹ ਇੱਕ ਠੋਕਵੇਂ ਅੰਦਾਜ਼ ਦੇ ਵਿੱਚ ਜਿਸ ਜਿਸ ਤਰੀਕੇ ਨਾਲ ਮੁੱਖ ਮੰਤਰੀ ਆਮ ਤੌਰ ਤੇ ਟਵੀਟ ਕਰਦੇ ਨੇ, ਜਦੋਂ ਵੀ ਕਿਸੇ ਐਸੇ ਸਿਆਸੀ ਆਗੂ ਦੀ ਕਿਸੇ ਗੱਲ ਦਾ ਉਹਨਾਂ ਨੇ ਜਵਾਬ ਦੇਣਾ ਹੋਵੇ, ਉਸੇ ਹਿਸਾਬ ਨਾਲ ਉਹਨਾਂ ਨੇ ਜਵਾਬ ਦੇਣ ਦੀ ਕੋਸ਼ਿਸ਼ ਕੀਤੀ ਹੈ ਕਿ ਅਸੀਂ ਤੇ ਆਪਣੇ ਉਮੀਦਵਾਰ ਉਤਾਰਤੇ, ਤੁਸੀਂ ਆਪਣੇ ਉਮੀਦਵਾਰਾਂ ਦੀ ਫਿਕਰ ਕਰੋ ਜਾਂ ਤੁਸੀਂ ਆਪਣੇ ਉਮੀਦਵਾਰ ਕਦੋਂ ਐਲਾਨਣੇ ਨੇ।
ਜੀ ਹੂੰ
ਇੱਕ ਤੇ ਇਹ ਉਹਨਾਂ ਨੇ ਇੱਕ ਸਵਾਲ ਪੁੱਛਿਆ ਉਹਨਾਂ ਨੂੰ, ਔਰ ਦੂਸਰਾ ਉਹਨਾਂ ਨੇ ਇਹ ਕਿਹਾ ਕਿ ਤੁਸੀਂ ਅਕਾਲੀ ਦਲ ਨਾਲ ਗੱਠਜੋੜ ਦੀ ਵਾਰ-ਵਾਰ ਚਿੰਤਾ ਕਰਦੇ ਹੋ, ਕਿ ਤੁਹਾਨੂੰ ਪੰਜਾਬ ਦੇ ਵਿੱਚ ਇਸ ਗੱਲ ਤੋਂ ਡਰ ਲੱਗਦਾ ਕਿ ਤੁਸੀਂ ਅਕਾਲੀ ਦਲ ਤੋਂ ਬਿਨਾਂ ਨਹੀਂ ਲੜ ਸਕਦੇ, ਜਾਂ ਫਿਰ ਤੁਸੀਂ ਇਕੱਲੇ ਤੌਰ ਤੇ ਆਪਣੇ ਉਮੀਦਵਾਰ ਐਲਾਨੋ। ਇਹ ਇਸ ਚੀਜ਼ ਨੂੰ ਚੈਲੰਜ ਇੱਕ ਤਰੀਕੇ ਨਾਲ ਮੁੱਖ ਮੰਤਰੀ ਨੇ ਇਸ ਟਵੀਟ ਦੇ ਜ਼ਰੀਏ ਕੀਤਾ ਹੈ। ਸੋ ਕਾਫੀ ਚੀਜ਼ਾਂ ਨੇ ਜੋ ਸੁਨੀਲ ਜਾਖੜ ਪਿਛਲੇ ਦਿਨੀ ਬਿਆਨ ਦਿੰਦੇ ਰਹੇ ਨੇ।
ਜੀ
ਔਰ ਇੱਕ ਚੀਜ਼ ਇਸ ਤੋਂ ਆਪਾਂ ਪਰਮਿੰਦਰ ਇੱਕ ਇੱਕ ਬਾਡੀ ਲੈਂਗੁਏਜ ਜਾਂ ਇੱਕ ਅੰਦਾਜ਼ ਸਮਝਣ ਦੀ ਜ਼ਰੂਰਤ ਹੁੰਦੀ ਹੈ।
ਹੂੰ
ਕਈ ਵਾਰੀ ਕੀ ਹੁੰਦਾ ਕਿ ਤੁਸੀਂ ਜੋ ਚੀਜ਼ਾਂ ਲਿਖਦੇ ਹੋ ਜਾਂ ਟਵੀਟ ਕਰਦੇ ਹੋ ਜਾਂ ਤੁਸੀਂ ਜਵਾਬ ਦਿੰਦੇ ਹੋ, ਉਸ ਦੇ ਪਿੱਛੇ ਤੁਹਾਡਾ ਅੰਦਾਜ਼ ਕੀ ਹੈ ਜਾਂ ਕਿਸ ਤਰੀਕੇ ਨਾਲ ਇਹ ਤੁਸੀਂ ਇਹ ਗੱਲ ਕਹਿਣ ਦੀ ਕੋਸ਼ਿਸ਼ ਕੀਤੀ ਹੈ।
ਜੀ ਹੂੰ
ਤਾਂ ਇਸ ਦੇ ਵਿੱਚ ਇਹ ਚੀਜ਼ ਜੇ ਇਸ ਨੂੰ ਐਨਾਲਾਈਜ਼ ਕਰਨ ਦੀ ਥੋੜੀ ਜਿਹੀ ਕੋਸ਼ਿਸ਼ ਕਰੀਏ ਤਾਂ ਉਹ ਨਿਕਲ ਕੇ ਆਈ ਹੈ ਕਿ ਜੋ ਪਿਛਲੇ ਦਿਨੀ ਇਹ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਨੇ ਵਿਧਾਨ ਸਭਾ ਦੇ ਵਿੱਚ ਜੋ ਉਹਨਾਂ ਨੇ ਆਪਣਾ ਇੱਕ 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 ਤਿੱਖਾ ਰਵੱਈਆ ਦਿਖਾਇਆ ਸੀ ਵਿਰੋਧੀ ਧਿਰਾਂ ਦੇ ਪ੍ਰਤੀ, ਖਾਸ ਕਰਕੇ ਕਾਂਗਰਸ ਦੇ ਜਿਹੜੇ ਆਗੂ ਸੀ ਪ੍ਰਤਾਪ ਸਿੰਘ ਬਾਜਵਾ ਜਾਂ ਰਾਜਾ ਵੜਿੰਗ ਜਾਂ ਸੁਖਪਾਲ ਖਹਿਰਾ ਜਾਂ ਇਹਨਾਂ ਦੇ ਪ੍ਰਤੀ ਜੋ ਦਿਖਾਇਆ ਸੀ, ਉਹੀ ਰਵੱਈਆ ਉਹਨਾਂ ਦਾ ਜਾਂ ਉਹੀ ਤਿੱਖਾ ਅੰਦਾਜ਼ ਉਹਨਾਂ ਦਾ ਇਸ ਚੋਣ ਪ੍ਰਚਾਰ ਦੇ ਵਿੱਚ ਵੀ ਦੂਜੀਆਂ ਪਾਰਟੀਆਂ ਦੇ ਪ੍ਰਤੀ ਰਹਿਣ ਵਾਲਾ ਹੈ।
ਜੀ
ਔਰ ਹੁਣ ਇਹ ਇਹ ਪੰਜਾਬ ਦੇ ਲੋਕਾਂ ਦੇ ਸਿਰ ਤੇ ਹੈ ਜਾਂ ਇਹ ਵੋਟਰਾਂ ਦੇ ਸਿਰ ਤੇ ਹੁੰਦਾ ਹੈ ਕਿ ਜਿਹੜੀ ਐਸੀ ਸਿਆਸੀ ਬਿਆਨਬਾਜ਼ੀ ਹੁੰਦੀ ਹੈ, ਪਹਿਲਾਂ ਕੋਈ ਆਗੂ ਇੱਕ ਤੇ ਸਵਾਲ ਚੱਕਦਾ, ਫਿਰ ਦੂਸਰਾ ਆਗੂ ਉਸ ਦਾ ਜਵਾਬ ਦਿੰਦਾ, ਉਹ ਵੋਟਰ ਇਸ ਬਿਆਨਬਾਜ਼ੀ ਨੂੰ ਕਿਸ ਤਰੀਕੇ ਨਾਲ ਲੈਂਦੇ ਆ?
ਹੂੰ
ਕੀ ਕੀ ਵੋਟਰਾਂ ਨੂੰ ਇਹ ਇਹ ਤਲਖ ਅੰਦਾਜ਼ ਪਸੰਦ ਆਉਂਦੇ ਆ ਜਾਂ ਫਿਰ ਵੋਟਰ ਉਸ ਚੀਜ਼ ਦੀ ਪਰਵਾਹ ਨਹੀਂ ਕਰਦੇ? ਤੇ ਚਲੋ ਵੋਟਰਾਂ ਦੇ ਹੱਥ ਹੁੰਦਾ, ਪਰ ਆਮ ਤੌਰ ਤੇ ਪੰਜਾਬ ਦੀ ਸਿਆਸਤ ਦੇ ਵਿੱਚ ਪਰਮਿੰਦਰ ਇਹ ਬਿਆਨਬਾਜ਼ੀ ਜਿਹੜੀ ਹੈ, ਇਹ ਤਲਖ ਬਿਆਨਬਾਜ਼ੀ ਜਿਹੜੀ ਹੈ, ਇਹ ਅਕਸਰ ਪਹਿਲਾਂ ਵੀ ਹੁੰਦੀ ਰਹੀ ਹੈ, ਪਰ ਹੁਣ ਉਸ ਦਾ ਅੰਦਾਜ਼ ਜਿਹੜਾ ਹੈ ਉਹ ਥੋੜਾ ਜਿਹਾ ਵੱਖਰਾ ਹੈ, ਕਿਉਂਕਿ ਮੁੱਖ ਮੰਤਰੀ ਜਿਹੜੇ ਨੇ ਉਹ ਇਸੇ ਫੀਲਡ ਚੋਂ ਆਏ ਨੇ ਔਰ ਉਹ ਕਹਿੰਦੇ ਨੇ ਕਿ ਮੈਂ ਕਲਾਕਾਰੀ ਦੇ ਵਿੱਚ ਆਇਆ ਔਰ ਕਲਾਕਾਰੀ ਦੇ ਵਿੱਚ ਵੀ ਜਿਹੜੇ ਸਿਆਸੀ ਕਟਾਕਸ਼ ਸੀ ਉਸ ਨੂੰ ਲੈ ਕੇ ਅੱਗੇ ਸਿਆਸਤ ਦੇ ਵਿੱਚ ਰੁਚੀ ਬਣੀ ਔਰ ਉਸ ਤੋਂ ਬਾਅਦ ਮੈਂ ਸਿਆਸਤ ਦੇ ਵਿੱਚ ਆਇਆ।
ਜੀ
ਸੋ ਉਹੀ ਚੀਜ਼ਾਂ ਸੀਐਮ ਭਗਵੰਤ ਮਾਨ ਦੇ ਇਹਨਾਂ ਟਵੀਟਸ ਦੇ ਵਿੱਚ ਜਾਂ ਉਹਨਾਂ ਦੇ ਬਿਆਨਾਂ ਦੇ ਵਿੱਚ ਇਹ ਨਜ਼ਰ ਆਉਂਦੀਆਂ। ਔਰ ਅੱਜ ਸੁਨੀਲ ਜਾਖੜ ਦਾ ਜੋ ਬਿਆਨ ਸੀ, ਜੋ ਨਿਊਜ਼ ਅਠਾਰਾਂ ਤੇ ਹੀ ਉਹਨਾਂ ਨੇ ਗੱਲਬਾਤ ਦੇ ਦੌਰਾਨ ਦਿੱਤਾ ਸੀ, ਉਸ ਦਾ ਉਸ ਦਾ ਜਵਾਬ ਆਪਾਂ ਕਹਿ ਸਕਦੇ ਹਾਂ ਕਿ ਉਸੇ ਅੰਦਾਜ਼ ਦੇ ਵਿੱਚ ਦਿੱਤਾ ਗਿਆ ਔਰ ਉਸੇ ਅੰਦਾਜ਼ ਦੇ ਵਿੱਚ ਜਵਾਬ ਦੇ ਕੇ ਉਹਨਾਂ ਨੂੰ ਪੁੱਛਿਆ ਗਿਆ ਕਿ ਤੁਸੀਂ ਆਪਦੀ ਫਿਕਰ ਕਰੋ, ਸਾਡੀ ਪਾਰਟੀ ਦੀ ਚਿੰਤਾ ਨਾ ਕਰੋ ਔਰ ਆਪਦਾ ਦੱਸੋ ਕਿ ਕਦੋਂ ਤੁਸੀਂ ਕੋਈ ਗੱਠਜੋੜ ਹੋਏਗਾ, ਜੇ ਨਹੀਂ ਹੋਏਗਾ ਤਾਂ ਤੁਸੀਂ ਕਦੋਂ ਆਪਦੀਆਂ ਸੀਟਾਂ ਐਲਾਨ ਕਰੋ।
ਹੂੰ ਹੂੰ ਹਾਂ, ਠੀਕ ਹੈ, ਠੀਕ ਹੈ ਵਿਜੇ, ਪੂਰੀ ਜਾਣਕਾਰੀ ਬਹੁਤ ਬਹੁਤ ਧੰਨਵਾਦ। ਸੋ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਪੰਜਾਬ ਭਾਜਪਾ ਦੇ ਪ੍ਰਧਾਨ ਸੁਨੀਲ ਜਾਖੜ ਤੇ ਪਲਟਵਾਰ ਕੀਤਾ ਗਿਆ, ਤਿੱਖਾ ਨਿਸ਼ਾਨਾ ਸਾਧਿਆ ਗਿਆ। ਮੁੱਖ ਮੰਤਰੀ ਮਾਨ ਨੇ ਕਿਹਾ ਕਿ ਅੱਜਕੱਲ੍ਹ ਜਿਸ ਪਾਰਟੀ ਦੇ ਵਿੱਚ ਹੋ ਉਸ ਦੀ ਫਿਕਰ ਕਰੋ, ਪੱਤਰਕਾਰਾਂ ਨੂੰ ਦੱਸਿਆ ਕਰੋ ਕਿਹੜੀ ਪਾਰਟੀ ਵੱਲੋਂ ਬੋਲ ਰਹੇ ਹੋ। ਕਾਂਗਰਸ ਦੇ ਵੱਲੋਂ ਰਾਜ ਕੀਤਾ, ਭਾਜਪਾ ਦੇ ਪ੍ਰਧਾਨ ਬਣੇ, ਅਕਾਲੀ ਦਲ ਦੇ ਨਾਲ ਹੁਣ ਗੱਠਜੋੜ ਦੀ ਗੱਲ ਕਰ ਰਹੇ ਹੋ। ਜਾਖੜ ਸਾਹਿਬ, ਪੰਜਾਬ ਦੇ ਲੋਕਾਂ ਨੂੰ ਕੀ ਸਮਝਦੇ ਹੋ? ਕਦੇ ਮਰ ਚਿੜੀਏ, ਕਦੇ ਜਿਉਂ ਚਿੜੀਏ, ਜਵਾਬ ਦਿਓ। ਮੁੱਖ ਮੰਤਰੀ ਮਾਨ ਦੇ ਵੱਲੋਂ ਸੁਨੀਲ ਜਾਖੜ ਤੇ ਤਿੱਖਾ ਹਮਲਾ ਬੋਲਿਆ ਗਿਆ। ਦਰਅਸਲ ਸੁਨੀਲ ਜਾਖੜ ਨੇ news18 punjab ਦੇ ਨਾਲ ਹੀ ਗੱਲਬਾਤ ਕਰਦਿਆਂ ਹੋਇਆਂ ਇਹ ਵੱਡਾ ਦਾਅਵਾ ਕਰ ਦਿੱਤਾ ਕਿ ਜਿਹੜੇ ਅੱਠ ਉਮੀਦਵਾਰਾਂ ਦਾ ਆਮ ਆਦਮੀ ਪਾਰਟੀ ਨੇ ਪੰਜਾਬ ਦੇ ਵਿੱਚ ਐਲਾਨ ਕੀਤਾ ਹੈ, ਉਹ ਅੱਠ ਉਮੀਦਵਾਰ ਬਦਲੇ ਜਾ ਸਕਦੇ ਨੇ ਤੇ ਇਸੇ ਗੱਲ ਨੂੰ ਲੈ ਕੇ ਹੁਣ ਮੁੱਖ ਮੰਤਰੀ ਮਾਨ ਨੇ ਸੁਨੀਲ ਜਾਖੜ ਤੇ ਤਿੱਖਾ ਹਮਲਾ ਬੋਲਿਆ।